ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਤਿਗੁਰ ਸਾਹਿਬ ਜੀ ਦੇ ਪਿਆਰੇ ਗੁਰਸਿੱਖੋ, ਆਪ ਜੀਆਂ ਦੇ ਚਰਨਾਂ ਵਿੱਚ ਬੇਨਤੀ ਕਰਨੀ ਹੈ ਕਿ ਸਤਿਗੁਰ ਸਾਹਿਬ ਜੀ ਦੇ ਪਾਵਨ ਸਰੂਪ ਸੇਵਾ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਭਵਨ ਵਿਖੇ ਸਿੱਖਾਂ ਦੀ ਸੇਵਾ ਲੈਣ ਵਾਸਤੇ ਸਤਿਗੁਰ ਸਾਹਿਬ ਜੀ ਆਏ ਆ। ਇੱਥੋਂ ਲੋਕਲੀ ਗੁਰਦੁਆਰਾ ਸਾਹਿਬ ਤੋਂ ਮਹਾਰਾਜ ਜੀ ਦੇ ਪਾਵਨ ਸਰੂਪ ਆਏ ਆ ਤੇ ਇਹ ਪਾਵਨ ਸਰੂਪ ਜਵਾਹਰ ਸਿੰਘ ਕਿਰਪਾਲ ਸਿੰਘ ਅੰਮ੍ਰਿਤਸਰ ਸਾਹਿਬ ਤੋਂ ਉੱਥੇ ਇਹਨਾਂ ਦੀ ਪ੍ਰਿੰਟਿੰਗ ਪ੍ਰਕਾਸ਼ਨਾ ਹੋਈ ਆ। ਬੜੇ ਲੰਮੇ ਸਮੇਂ ਤੋਂ, ਹੋ ਸਕਦਾ 60 ਸਾਲ ਪੁਰਾਣੇ ਇਹ ਸਰੂਪ ਹੋਣ। ਤੇ ਇਹਨਾਂ ਮਹਾਰਾਜ ਦੇ ਪਾਵਨ ਸਰੂਪ ਤੋਂ ਕਿੰਨੇ ਸ੍ਰੀ ਅਖੰਡ ਪਾਠ ਸਾਹਿਬ, ਸਹਿਜ ਪਾਠ ਹੋਏ ਹੋਣਗੇ, ਕੋਈ ਗਿਣਤੀ ਨਹੀਂ। ਪਰ ਆਪ ਜੀਆਂ ਨੂੰ ਦਰਸ਼ਨ ਕਰਵਾਉਣੇ ਸਾਧ ਸੰਗਤ ਜੀ, ਇੱਥੇ ਆਪ ਜੀ ਦਰਸ਼ਨ ਕਰਿਓ। ਇਹ ਸਤਿਗੁਰਾਂ ਦਾ ਪਾਵਨ ਅੰਗ 332 ਅੰਗ ਦਾ ਨੰਬਰ ਆ ਤੇ ਰਾਗ ਗੌੜੀ ਚੱਲਦੇ ਆ, ਇੱਥੇ ਗੌੜੀ ਰਾਗ ਆ ਤੇ 332 ਅੰਗ ਆ। ਤੇ ਅੱਗੇ ਅੱਗੇ ਆਪ ਜੀ ਜੇ ਦੇਖੋਗੇ ਤਾਂ ਅੰਗ ਆ ਗਿਆ ਸਿੱਧੇ 533, ਰਾਗ ਦੇਵ ਗੰਧਾਰੀ, ਇਹ ਰਾਗ ਚੱਲ ਪਿਆ। ਜਿਹੜੇ 333, 334 ਅੰਗ ਉਹ ਇੱਥੇ ਹੈ ਨਹੀਂ। ਤੇ ਅੱਗੇ ਆਪ ਜੀ ਦੇਖੋਗੇ 533 ਤੋਂ ਬਾਅਦ 534 ਆ, ਪਰ ਕਿਸੇ ਨੇ ਬਾਣੀ ਨਹੀਂ ਦੇਖੀ ਕਿਹੜੀ ਆ ਰਹੀ ਆ, ਬਾਣੀ ਸਤਿਗੁਰਾਂ ਦੀ ਕਿਹੜੇ ਮਹਾਰਾਜ ਸਾਹਿਬ ਜੀ ਦੇ ਬਚਨ ਆ ਰਹੇ ਆ, ਪਰ ਉਹਨਾਂ ਨੇ ਅੰਗ ਨੰਬਰ ਚੇਂਜ ਕਰ ਦਿੱਤਾ। 534 ਸੀ, ਇਹਨੂੰ 334 ਬਣਾ ਦਿੱਤਾ ਤੇ ਰਾਗ ਦੇਵ ਗੰਧਾਰੀ ਆ। ਇੱਧਰ ਫੇਰ ਅੱਗੇ ਰਾਗ ਗੌੜੀ ਫੇਰ ਚੱਲ ਪਿਆ ਜੀ। ਇੱਥੇ ਫੇਰ ਅੰਗ ਨੰਬਰ 335 ਆ ਗਿਆ ਜੀ। ਸੋ ਇਹ ਇੱਦਾਂ ਦੀ ਪਤਾ ਨਹੀਂ ਅਣਗਹਿਲੀ ਕਦੋਂ ਤੋਂ ਇਹ ਚੱਲ ਪਈਆਂ, ਕਿਉਂ ਕਰਕੇ ਸਾਡਾ ਸਿਰਫ ਝੁਕਾਅ ਇੱਧਰ ਨੂੰ ਰਹਿ ਗਿਆ ਕਿ ਸ੍ਰੀ ਅਖੰਡ ਪਾਠ ਸਾਹਿਬ ਕਰਨੇ ਜਾਂ ਸਹਿਜ ਪਾਠ ਸਾਹਿਬ ਕਰਨੇ, ਪਰ ਧਿਆਨ ਨਹੀਂ ਰੱਖਣਾ ਕਰਨ ਵਾਲਿਆਂ ਨੇ ਵੀ ਨਹੀਂ, ਕਰਾਉਣ ਵਾਲਿਆਂ ਨੇ ਵੀ ਨਹੀਂ। ਕਰਾਉਣ ਵਾਲਿਆਂ ਨੇ ਮਾਇਆ ਦੇ ਦੇਣੀ ਆ ਤੇ ਪਾਠ ਹੋ ਜਾਣਾ, ਕਰਨ ਵਾਲਿਆਂ ਨੇ ਮਾਇਆ ਲੈ ਲੈਣੀ ਤੇ ਪਾਠ ਕਰ ਦੇਣਾ। ਪਰ ਇਹ ਸਿੱਖਾਂ ਦੇ ਮਰਜ਼ਾਦਾ ਅਨੁਸਾਰ ਤਾਂ ਇਹ ਬਿਲਕੁਲ ਸਹੀ ਨਹੀਂ ਸੀ ਜੋ ਗੁਰੂ ਸਾਹਿਬ ਜੀ ਦੀ ਮਰਜ਼ਾਦਾ ਆ। ਤੇ ਸਿੱਖਾਂ ਨੇ ਇੱਦਾਂ ਦਾ ਵਰਤਾਰਾ ਪਹਿਲਾਂ ਕੀਤਾ ਵੀ ਨਹੀਂ। ਅਗਾਂਹ ਜੋ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਆ, ਉਹੀ ਅੰਗ ਇੱਥੇ ਆਪ ਜੀ ਦੇਖੋ। ਹੁਣ ਅੱਗੇ ਜਾ ਕੇ ਜਿੱਥੇ 500, ਉੱਥੇ 332 ਸੀ, ਇੱਥੇ ਹੁਣ 532 ਅੰਗ ਆ, ਰਾਗ ਦੇਵ ਗੰਧਾਰੀ ਆ। ਇੱਥੇ 533 ਅੰਗ, ਉਹੀ ਪਹਿਲੇ ਵਾਲੇ ਸੇਮ ਅੰਗ, ਉਹ ਜਿਹੜੇ 333 ਅੰਗ ਤੇ ਸੀਗਾ, ਉਹਨੂੰ 533 ਬਣਾਇਆ ਸੀ, ਉਹੀ ਪਵਿੱਤਰ ਅੰਗ ਇੱਥੇ ਵੀ ਆ, ਉਹੀ ਬਾਣੀ ਆ। ਇੱਥੇ 534 ਆ, ਉਹੀ ਜਿਹੜੀ ਪਹਿਲਾਂ 333 ਤੇ 334 ਤੇ, ਉਹੀ ਇੱਥੇ 533 ਤੇ 534 ਤੇ ਬਾਣੀ ਸਤਿਗੁਰਾਂ ਦੀ ਆਈ। ਇਸੇ ਤਰ੍ਹਾਂ ਕਿਸੇ ਨੇ ਵੀ ਕਿੰਨੇ ਸ੍ਰੀ ਅਖੰਡ ਪਾਠ ਸਾਹਿਬ ਹੋਏ ਹੋਣਗੇ, ਕਿੰਨੇ ਸਹਿਜ ਪਾਠ ਹੋਏ ਹੋਣਗੇ, ਕਿੰਨੀ ਵਾਰੀ ਕੋਈ ਤਾਬਿਆ ਬੈਠਿਆ ਹੋਊਗਾ, ਉਸਨੇ ਇਸ ਪਾਸੇ ਕਿਸੇ ਨੇ ਵੀ ਧਿਆਨ ਨਹੀਂ ਦਿੱਤਾ। ਪਰ ਲਗਾਤਾਰ ਗੁਰੂ ਸਾਹਿਬ ਜੀ ਦੀ ਬਾਣੀ ਪੜ੍ਹੀ ਗਏ, ਪਰ ਧਿਆਨ ਨਹੀਂ ਕੀਤਾ ਮਾੜਾ ਵੀ, ਕਿਉਂਕਿ ਮਾਇਆ ਵਾਸਤੇ ਜਦੋਂ ਆਪਾਂ ਕੋਈ ਕਾਰਜ ਕਰਦੇ ਹਾਂ, ਮਾਇਆ ਦੇਣ ਤੇ ਲੈਣ ਦੇ ਵਿੱਚ, ਉਹਦੇ ਵਿੱਚ ਫਿਰ ਕੋਈ ਮਰਜ਼ਾਦਾ ਦਾ ਖਿਆਲ ਰਹਿੰਦਾ ਨਹੀਂ, ਮਰਜ਼ਾਦਾ ਵਾਲੇ ਪਾਸੇ ਨੂੰ ਕੋਈ ਜਾਂਦਾ ਨਹੀਂ, ਮਰਜ਼ਾਦਾ ਦਾ ਧਿਆਨ ਕੋਈ ਰੱਖਦਾ ਨਹੀਂ। ਅੱਗੇ ਆਪ ਜੀ ਆ ਇੱਧਰ ਆ ਜਾਓ। ਅੱਗੇ ਏਸੀ ਪਾਵਨ ਸਰੂਪ ਦੇ ਵਿੱਚ 1170 ਅੰਗ ਆ ਇੱਥੇ 1170, ਤੇ ਇੱਥੇ ਆਉਣਾ ਚਾਹੀਦਾ ਸੀ 1171 ਅੰਗ, ਪਰ ਇੱਥੇ ਅੰਗ ਦਾ ਨੰਬਰ ਹੈਗਾ ਆ 1071 ਸੀਗਾ, 1171 ਆਉਣਾ ਚਾਹੀਦਾ ਪਰ 1071 ਆ। ਫਿਰ ਅੱਗੇ ਅਗਲੇ ਅੰਗ 1172 ਆ। ਸੋ ਇਹ ਸਾਡੀ ਬੜੇ ਚਿਰਾਂ ਤੋਂ, ਅਸੀਂ 10-12 ਸਾਲ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ Satkar Committee ਦੇ ਸਮੂਹ ਸੇਵਾਦਾਰ ਇਸ ਗੱਲ ਦਾ ਅਸੀਂ ਸਾਰਿਆਂ ਨੂੰ ਤਰਲੇ ਮਿੰਨਤਾਂ ਬੇਨਤੀਆਂ ਕਰ ਰਹੇ ਹਾਂ ਸਾਰੇ ਸਿੱਖਾਂ ਨੂੰ ਕਿ ਗੁਰੂ ਸਾਹਿਬ ਜੀ ਦੀ ਬੇਲੋੜੀ ਧੜਾ ਧੜ ਜਿਹੜੀ ਛਪਵਾਈ ਹੋ ਗਈ, ਲੱਖਾਂ ਵਿੱਚ ਸਰੂਪ ਗੁਰੂ ਸਾਹਿਬ ਜੀ ਦੇ ਛਾਪ ਦਿੱਤੇ ਗਏ, ਫਿਰ ਉਹਨਾਂ ਨੂੰ ਵੇਚਿਆ ਗਿਆ, ਖਰੀਦਣ ਵਾਲਿਆਂ ਨੇ ਖਰੀਦ ਲਿਆ। ਉਸ ਵੱਡੀ ਗਲਤੀ ਦੇ ਵਿੱਚ, ਉਸ ਵੱਡੀ ਅਣਗਹਿਲੀ ਦੇ ਵਿੱਚ ਇਹ ਸਾਰਾ ਕੁਛ ਇਹ ਵਰਤਾਰਾ ਵਰਤ ਗਿਆ। ਗੁਰੂ ਸਾਹਿਬ ਜੀ ਦਾ ਇੱਕ ਪਾਵਨ ਅੰਗ ਹੈ ਨਹੀਂ, ਤੇ ਕਈ ਥਾਵਾਂ 'ਤੇ ਅੰਗ ਦੇ ਨੰਬਰ, ਅੰਗ ਨੰਬਰ ਬਹੁਤ ਜ਼ਿਆਦਾ ਉਹਨਾਂ ਨੇ ਅੱਗੇ ਪਿੱਛੇ ਪਾਏ ਆ ਤੇ ਕਿਸੇ ਨੇ ਵੀ ਧਿਆਨ ਨਹੀਂ ਕੀਤਾ। ਹੁਣ ਸਤਿਗੁਰਾਂ ਦੇ ਪਾਵਨ ਸਰੂਪ ਇੱਥੇ ਆਏ ਆ, ਸੇਵਾ ਹੋਊਗੀ, ਮਹਾਰਾਜ ਸਾਹਿਬ ਜੀ ਦੇ ਉਹ ਅੰਗ ਮੁੜ ਕੇ ਪਾਏ ਜਾਣਗੇ। ਪਰ ਸਾਡੀ ਇਹ ਹੱਥ ਜੋੜ ਕੇ ਬੇਨਤੀ ਆ, ਇਸ ਦੌੜ ਵਿੱਚ ਸਿੱਖ ਪਹਿਲੇ ਸਿੱਖ ਪਏ ਨਹੀਂ ਸੀ, ਆਪਾਂ ਇਸ ਦੌੜ ਵਿੱਚ ਨਾ ਪਈਏ ਕਿ ਨਵੇਂ ਪਾਵਨ ਸਰੂਪ ਆ ਜਾਣ। ਪਹਿਲਿਆਂ ਦੇ ਤਾਂ ਜਿਹੜੇ UK ਦੇ ਵਿੱਚ ਹੀ 10,000 ਤੋਂ ਵੱਧ ਪਾਵਨ ਸਰੂਪ ਆ, ਉਹਨਾਂ ਦੇ ਹਾਲਾਤਾਂ ਦਾ ਜ਼ਿੰਮੇਵਾਰ ਫਿਰ ਕੌਣ ਹੋਊਗਾ? ਉਹਨਾਂ ਦੇ ਗਾਂਹ ਜੇ ਨਵੇਂ ਸਰੂਪ ਆਉਣਗੇ, ਕੀ ਆਪਾਂ ਉਹਨਾਂ ਪਾਵਨ ਸਰੂਪਾਂ ਦੀ ਬੇਕਦਰੀ ਨਾ ਕਰ ਦੇਵਾਂਗੇ? ਇਹ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਜੋ ਪਹਿਲੇ ਪਾਵਨ ਸਰੂਪ ਆ ਉਹਨਾਂ ਦੀ ਸੇਵਾ ਸੰਭਾਲ ਕਰੀਏ, ਇਸ ਆਪਾਂ ਸਾਰੇ ਯਤਨ ਕਰੀਏ। ਹੋਈਆਂ ਭੁੱਲਾਂ ਚੁਕਾਈਆਂ ਦੀ ਮਾਫੀ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਤੇ ਨਿਮਾਣਿਆਂ ਦਾ ਤੂੰ ਹੀ ਏ, ਹੋਰ ਕੋਈ ਆਸਰਾ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।